ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਭਾਈ।
ਠੀਕ ਆ ਭਾਈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਹਾਂਜੀ।
ਸੋ ਚੱਲੇ ਆ ਜੀ ਇੱਕ ਅਜਿਹੀ ਧਰਤੀ ਦੇ ਉੱਪਰ, ਅਰਦਾਸਾਂ ਬੇਨਤੀਆਂ ਵੀ ਕਰਾਂਗੇ, ਸਰਬੱਤ ਦਾ ਭਲਾ ਵੀ ਮੰਗਾਂਗੇ। ਕਹਿੰਦੇ ਆ ਜੇ ਸਰਬੱਤ ਦਾ ਭਲਾ ਮੰਗਦੇ ਆ ਤਾਂ ਅਸੀਂ ਸਾਰੇ ਵੀ ਉਹਦੇ ਵਿੱਚ ਆ ਜਾਂਦੇ ਆ। ਸੋ ਕਾਹਨੂੰ ਇੰਨਾ ਸਸਪੈਂਸ ਜਿਹਾ ਪਾਉਣਾ ਆਪਾਂ ਨੇ ਵੀ ਕਿੱਥੇ ਨੂੰ ਚੱਲੇ ਆ, ਕੀ ਗੱਲ ਆ। ਚੱਲੇ ਆ ਜੀ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ। ਸੋ ਚਮਕੌਰ ਸਾਹਿਬ ਦਾ ਇਤਿਹਾਸ ਤਾਂ ਜੀ ਬੱਚੇ ਬੱਚੇ ਨੂੰ ਵੀ ਪਤਾ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਉੱਥੇ ਸ਼ਹੀਦ ਹੋਏ ਸੀਗੇ, ਹਨਾ। ਤੇ ਧੰਨ ਉਹਨਾਂ ਦੀਆਂ ਕੁਰਬਾਨੀਆਂ, ਅਸੀਂ ਤਾਂ ਉਹਨਾਂ ਦੀ ਚੀਚੀ ਵਰਗੇ ਵੀ ਨਹੀਂ ਹੈਗੇ। ਤੇ ਬਸ ਉਹਨਾਂ ਅੱਗੇ ਇਹੀ ਅਰਦਾਸ ਕਰਦੇ ਹੁੰਦੇ ਕਿ ਉਹਨਾਂ ਨੇ ਜਿਹੜੇ ਸਾਨੂੰ ਹੁਕਮ ਦਿੱਤੇ ਆ ਵੀ ਐਦਾਂ ਚੱਲੋ, ਐਦਾਂ ਕਰਨਾ ਚਾਹੀਦਾ ਆਪਣੀ ਜ਼ਿੰਦਗੀ ਦੇ ਵਿੱਚ, ਐਦਾਂ ਬਾਣੀ ਪੜ੍ਹੋ, ਹਨਾ, ਕਿਸੇ ਨਾਲ ਚੋਰੀਆਂ ਠੱਗੀਆਂ ਨਹੀਂ ਕਰਨੀਆਂ, ਨਿੰਦਿਆ ਨਹੀਂ ਕਰਨੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਕੇ ਰਹਿਣਾ, ਵੀ ਕੋਸ਼ਿਸ਼ ਕਰੋ। ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਇੰਨਾ ਤਾਂ ਕੁਝ ਹੁੰਦਾ ਨਹੀਂ, ਠੀਕ ਆ, ਪਰ ਫਿਰ ਵੀ ਕਹਿੰਦੇ ਮਹਾਰਾਜ ਕਹਿੰਦੇ ਜੇ ਤੁਸੀਂ ਕੋਸ਼ਿਸ਼ ਥੋੜ੍ਹੀ ਜਿਹੀ ਕਰੋਗੇ, ਤੁਹਾਡੇ ਨਾਲ ਮੈਂ ਤੁਰ ਪੈਣਾ ਆਪੇ, ਤੁਸੀਂ ਸਭ ਕੁਝ ਆਪੇ ਹੀ ਕਰੋਗੇ। ਕਹਿੰਦੇ ਨੇ ਮਨ 'ਚ ਮਨੋਰਥ ਰੱਖੋ, ਮਹਾਰਾਜ ਆਪ ਸਹਾਈ ਹੁੰਦੇ ਆ ਕੇ।
ਬਿਲਕੁਲ, ਬਿਲਕੁਲ।
ਠੀਕ ਹੈ, ਹੁਣ ਬਹੁਤ ਸਾਰੇ ਕਹਿਣਗੇ ਵੀ ਗਿਆਨ ਦਿੰਦੀ ਆ, ਹਨਾ, ਜੇ ਨੌਲੇਜ ਆ ਮਾੜੀ ਮੋਟੀ ਤਾਂ ਹੀ ਤੁਹਾਡੇ ਨਾਲ ਸ਼ੇਅਰ ਹੁੰਦੀ ਆ, ਨਹੀਂ ਤਾਂ ਫਿਰ ਚਲੋ।
ਨਾਲੇ ਗਿਆਨ ਵੀ ਉਹੀ ਦਿੰਦਾ ਬੰਦਾ ਜੇ ਕਿਸੇ ਨੂੰ ਨੌਲੇਜ ਆ, ਹਨਾ। ਜੇ ਹੁਣ ਨੌਲੇਜ ਹੀ ਨਹੀਂ ਕਿਸੇ ਨੂੰ, ਉਹਨੇ ਕਿਆ ਗਿਆਨ ਦੇਣਾ ਕਿਸੇ ਨੂੰ, ਠੀਕ ਹੈ ਨਾ। ਹੁਣ ਜਿਹੜੇ ਆਪਣੇ ਕਹਿ ਲਓ ਵੀ ਕਥਾ ਕਰਦੇ ਆ, ਗਿਆਨੀ ਜੀ ਆ, ਕੋਈ ਵੀ ਲਾ ਲਓ, ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ।
ਟੀਚਰਸ ਹੋ ਗਏ, ਸਮਝ ਲਓ, ਹਾਂ।
ਜੇ ਉਹਨਾਂ ਨੂੰ ਗਿਆਨ ਆ ਭਾਈ, ਅਗਲਾ ਤਾਂ ਹੀ ਗਿਆਨ ਗਾਹਾਂ ਵੰਡਦਾ।
ਤਾਂ ਹੀ ਦੱਸਦਾ, ਹਾਂ।
ਹੈਂ, ਜੇ ਹੁਣ ਆਪ ਨੂੰ ਕਿਸੇ ਨੂੰ ਗਿਆਨ ਨਹੀਂ ਆ, ਦੂਇਆਂ ਨੂੰ ਭੰਡੀ ਜਾਣਾ, ਉਹ ਤਾਂ ਫਿਰ।
ਹੁਣ ਸਮਝ ਲਓ ਆਪਣੀ ਵੀਡੀਓ ਇਸ ਟਾਈਮ ਕੋਈ ਬੱਚਾ ਦੇਖ ਰਿਹਾ।
ਹਾਂ।
ਸਪੋਜ਼ ਹੈ, ਹਨਾ, ਬੱਚਾ ਦੇਖ ਰਿਹਾ। ਹੁਣ ਆਪਾਂ ਨੇ ਗੱਲ ਕਰੀ ਸ਼੍ਰੀ ਚਮਕੌਰ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰੀ, ਵੱਡੇ ਸਾਹਿਬਜ਼ਾਦਿਆਂ ਦੀ ਗੱਲ ਕਰੀ, ਉਹਨਾਂ ਨੇ ਜਦੇ ਆਪਣੇ ਬਾਪ ਨੂੰ, ਮੰਮੀ ਨੂੰ, ਦਾਦੇ ਨੂੰ, ਦਾਦੀ ਨੂੰ ਜਦੇ ਪੁੱਛਣਾ ਵੀ ਇਹ ਕੌਣ ਸੀ।
ਆਹੋ, ਚਲੋ ਜੇ ਕਿਸੇ ਨੂੰ ਨਹੀਂ ਪਤਾ, ਅਗਲਾ ਪੁੱਛੂਗਾ, ਬਿਲਕੁਲ।
ਬੱਚੇ ਪੁੱਛ ਰਹੇ, ਹੁਣ ਬੜਿਆਂ ਨੂੰ ਤਾਂ ਫੇਰ ਵੀ ਪਤਾ ਹੈ।
ਹਾਂ, ਚਲੋ ਚਾਹੇ ਪੰਜਾਬ ਦੀ ਇਕੱਲੇ ਦੀ ਗੱਲ ਨਹੀਂ ਆ, ਜੇ ਕੋਈ ਹੋਰ ਸਟੇਟ ਦਾ ਵੀ ਕੋਈ ਦੇਖਦਾ ਏ, ਤਾਂ ਅਗਲਾ ਪੁੱਛੂਗਾ ਹੀ ਵੀ ਭਾਈ ਕੌਣ ਤੇ, ਹਨਾ ਇਹ।
ਪੁੱਛੂਗਾ ਜ਼ਰੂਰ। ਉਹੀ ਹੈ, ਦੇਖੋ ਫਿਰ ਆਪਣੇ ਇੱਕ ਬੰਦੇ ਦੇ ਨਾਲ ਇਹ ਵੀਡੀਓ ਆਪਣੀ ਸਫਲ ਹੋ ਜਾਣੀ ਬਣਾਈ ਵੀ।
ਜ਼ਿਆਦਾ ਨਾਲ ਨਹੀਂ, ਇੱਕ ਬੰਦੇ ਨਾਲੇ ਵੀ ਸਾਡੀ ਵੀਡੀਓ 'ਚ ਕੁਛ ਦੇਖ ਕੇ ਉਹਨੇ ਗਿਆਨ ਲੈ ਲਿਆ, ਬਸ। ਠੀਕ ਹੈ, ਵੈਸੇ ਤਾਂ ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕੋਈ ਗਿਆਨ ਦੇਣ ਵਾਲੇ, ਪਰ ਕਹਿ ਦਿੰਦੇ ਹੁੰਦੇ ਆ ਵੀ ਕਿਆ ਪਤਾ ਸਾਡੇ ਮੁੱਖ 'ਚੋਂ ਕੋਈ ਇਹੋ ਜਿਹੀ ਚੀਜ਼ ਉੱਚਰ ਜਵੇ, ਮਤਲਬ ਨਿਕਲ ਜਵੇ, ਜਿਹਦੇ ਨਾਲ ਕਿਸੇ ਦਾ ਭਲਾ ਹੋ ਜਵੇ।
ਇਹ ਤਾਂ ਹੈ।
ਠੀਕ ਹੈ। ਹਾਂ, ਬਾਕੀ ਪਰਮਾਤਮਾ ਸਭ ਜਾਣੀ ਜਾਣਾ। ਸੋ ਚੱਲੇ ਆ ਜੀ ਅਸੀਂ ਚਮਕੌਰ ਸਾਹਿਬ। ਅਸੀਂ ਇੱਥੇ ਅਰਦਾਸਾਂ ਬੇਨਤੀਆਂ ਕਰਨੀਆਂ, ਉਸ ਟਾਈਮ ਦਾ ਸ਼ਾਇਦ ਸ਼ੂਟ ਲੈ ਹੋਵੇ ਜਾਂ ਨਹੀਂ, ਕੋਸ਼ਿਸ਼ ਕਰਾਂਗੇ ਲਵਾਂਗੇ। ਤੇ ਫਿਰ ਉਸ ਤੋਂ ਬਾਅਦ ਜੀ ਜਾਣਾ ਨਾਨਕੇ। ਅੱਜ ਮੇਰੀ ਜਿਵੇਂ ਹੁਣ ਵਿਆਹ ਤੋਂ ਬਾਅਦ ਪਹਿਲੀ ਰੱਖੜੀ ਹੈ, ਇਸ ਕਰਕੇ ਰੱਖੜੀਆਂ ਬੰਨ੍ਹਣ ਜਾਣਾ ਹੈ। ਤੇ ਮਾਮਾ ਜੀ ਨੇ ਬੁਲਾਇਆ, ਕਹਿੰਦੇ ਜ਼ਰੂਰ ਆਉਣਾ ਹੈ। ਜਾਣਾ ਤਾਂ ਅਸੀਂ ਰੱਖੜੀਆਂ ਵਾਲੇ ਦਿਨ ਸੀ, ਬਟ ਉੱਦਣ ਫਿਰ ਮਾਲਾ ਜਾਣਾ। ਉਸ ਤੋਂ ਇੱਕ ਦਿਨ ਪਹਿਲਾਂ ਦੀਦੀ ਰਾਂ ਨੇ ਆਉਣਾ ਹੈ।
ਰੱਖੜੀਆਂ ਕਰਕੇ ਭਾਈ ਉਲਝਾਵਾ ਪਿਆ।
ਬਹੁਤ ਬਿਜ਼ੀ ਹੋਏ ਪਏ ਆ।
ਬਹੁਤ ਜ਼ਿਆਦਾ ਬਿਜ਼ੀ ਹੋਏ ਪਏ ਆ।
ਫਿਰ ਇਸ ਕਰਕੇ
ਰੱਖੜੀਆਂ ਦਾ ਇਦਾਂ ਹੈ, ਹੁਣ ਸਾਡੇ ਵੀ ਤੁਹਾਨੂੰ ਪਤਾ ਭੈਣਾਂ ਨੇ ਆਉਣਾ ਹਨਾ, ਕਿਉਂਕਿ ਜੈਸਮੀਨ ਨੂੰ ਭਾਈ ਉੱਧਰ ਵੀ ਜਾਣਾ ਪੈਣਾ। ਦਬੱਲੇ ਕੰਮ ਛਿੜਿਆ ਪਿਆ ਸਾਰੇ
ਤਾਂ ਫਿਰ ਅਸੀਂ ਸੋਚਿਆ ਵੀ ਅੱਜ ਜਾਏ ਆਉਂਦੇ, ਮਾਮਾ ਜੀ ਕਹਿੰਦੇ ਅੱਜ ਆ ਜਾਓ, ਕੱਲ੍ਹ ਨੂੰ ਦੀਦੀ ਰਾਂ ਨੂੰ ਤੁਸੀਂ ਦੇਖ ਲਿਓ, ਪਰਸੋਂ ਨੂੰ ਮਾਲਾ ਜਾ ਆਇਓ। ਠੀਕ ਹੈ, ਕਿਉਂਕਿ ਤਿਉਹਾਰ ਦੇ ਦਿਨ ਸਾਰੇ ਆਉਂਦੇ ਜਾਂਦੇ ਹੀ ਆ। ਇੱਥੇ ਤੇ ਥੋੜਾ ਜਿਹਾ ਭਰਜਾਈ ਤੇ ਨਣਦ ਦਾ ਰਿਸ਼ਤਾ ਵੀ ਮਜ਼ਬੂਤ ਹੁੰਦਾ ਹੈ।
ਬਿਲਕੁਲ, ਬਿਲਕੁਲ, ਹਾਂ।
ਅੰਡਰਸਟੈਂਡਿੰਗ ਵੀ ਹੁੰਦੀ ਹੈ, ਨਹੀਂ ਕਹੇ ਵੀ ਲੈ ਦੀਦੀ ਮੈਂ ਤਾਂ ਉਦਣੇ ਜਾਣਾ, ਲੈ ਨਹੀਂ ਦੀਦੀ ਮੈਂ ਤਾਂ ਉਦਣੇ ਜਾਣਾ। ਗੱਲ ਆ ਇੱਕ, ਹਲੇ ਮੈਂ ਫੇਰ ਵੀ ਨਿਆਣੀ ਆ ਇਹਨਾਂ ਲਈ, ਤਿੰਨੇ ਦੀਦੀਆਂ ਲਈ, ਵੀ ਮੈਨੂੰ ਸਮਝਾ ਦਿੰਦੇ ਆ ਵੀ ਇੱਥੇ ਆਏਂ ਕਰਨਾ, ਇੱਥੇ ਆਏਂ ਕਰਨਾ, ਕਿਤੇ ਝਿੜਕਣਾ ਝਿੜਕ ਵੀ ਦਿੰਦੇ ਆ, ਪਿਆਰ ਵੀ ਕਰਦੇ ਆ, ਠੀਕ ਆ, ਚੱਲਦਾ ਹੁੰਦਾ ਕੰਮ, ਏਦਾਂ ਹੀ ਚੱਲਦੇ ਹੁੰਦੇ ਰਿਸ਼ਤੇ। ਤੇ ਬਾਕੀ ਹੁਣ ਮੇਰੀ ਸਮਝ ਆ, ਮੈਂ ਗੁੱਸਾ ਕਰਦੀ ਆ ਜਾਂ ਪਿਆਰ 'ਚ ਗੱਲ ਕਰਦੀ ਆ, ਠੀਕ ਆ। ਹਾਂ, ਪਰ ਪਤਾ ਹੀ ਆ ਤੁਹਾਨੂੰ, ਮੈਂ ਵੀ ਮਾੜੀ ਮੋਟੀ ਭੜਾਸ ਕੱਢ ਲੈਂਦੀ ਆ। ਇਹਨਾਂ ਪਰ ਨੂੰ, ਉਹਨਾਂ ਪਰ ਨੂੰ ਨਹੀਂ, ਉਹਨਾਂ ਪਰ ਨੂੰ ਨਹੀਂ, ਕਿਉਂਕਿ ਉਹ ਮੈਨੂੰ ਪਤਾ ਹੈ ਵੀ ਜੋ ਚੀਜ਼ ਹੁਣ ਮੇਰੇ ਤੇ ਬੀਤੂਗੀ ਜਾਂ ਮੇਰੇ ਤੇ ਅੱਗੇ ਅੱਗੇ ਹਲੇ ਆਉਣੀ ਆ, ਜੋ ਮੈਂ ਫੇਸ ਕਰਨੀ ਆ, ਉਹਨਾਂ ਨੇ ਉਹ ਚੀਜ਼ਾਂ ਪਹਿਲਾਂ ਫੇਸ ਕਰ ਲਈਆਂ।
ਕਰ ਲਈਆਂ, ਬਿਲਕੁਲ, ਬਿਲਕੁਲ।
ਹਾਂ, ਇਸ ਕਰਕੇ। ਤੇ ਹੁਣ ਆਪਾਂ ਭਾਈ ਚੱਲਦੇ ਆ ਜੀ ਚਮਕੌਰ ਸਾਹਿਬ ਨੂੰ। ਤੁਸੀਂ ਵੀ ਕੁਝ ਕਹਿਣਾ? ਅੱਜ ਮੈਂ ਹੀ ਬੋਲੀ ਪੂਰੀ ਵੀਡੀਓ 'ਚ।
ਗੱਲ ਏਦਾਂ ਜੀ ਵੀ ਹੁਣ ਦੁੱਧ ਤੋਂ ਆਏ ਤੇ ਭਾਈ ਹਨਾ, ਤੇ ਆਉਂਦੇ ਸਾਰ
ਤੁਸੀਂ ਭਾਈ ਬਹੁਤ ਕਹਿਣ ਲੱਗ ਗਏ।
ਫੇਰ ਅੱਜ ਤੇ ਨਹੀਂ ਕਹੂੰਗੇ।
ਨਹੀਂ ਕਹੂੰਗੀ ਕਹਿੰਦੇ, ਅੱਜ ਤੇ ਨਹੀਂ।
ਕਹੂੰਗੇ, ਅੱਜ ਤੇ ਨਹੀਂ ਕਹੂੰਗੇ।
ਹਾਂਜੀ।
ਤੇ ਉਹ ਆਦਤ ਬਣ ਜਾਂਦੀ ਹੈ ਬੰਦੇ ਦੀ, ਮਾੜਾ ਜਿਹਾ ਉਦਾਂ ਹੀ ਕਹਿ ਹੋ ਜਾਂਦਾ ਹਨਾ।
ਹਨਾ ਵੀ ਬਹੁਤ ਕਹਿੰਦੇ ਆ।
ਹਨਾ ਵੀ ਕਹਿ ਹੋ ਜਾਂਦਾ। ਚੱਲ ਹੁਣ ਕੋਈ ਗੱਲ ਨਹੀਂ।
ਹਨਾ।
ਤੇ ਹੁਣ ਚੱਲੇ ਆ ਜੀ ਭਾਈ ਰੱਖੜੀਆਂ ਬੰਨ੍ਹਣ ਮਾਣੇ ਮਾਜਰੇ ਹਨਾ।
ਨਾਨਕੇ, ਹਾਂ।
ਨਾਨਕੇ।
ਤੇ ਹੁਣ ਦੇਖੀਏ।
ਬਾਕੀ ਤੁਹਾਨੂੰ ਜਾਂਦੇ ਜਾਂਦੇ ਮਾੜੀ ਮੋਟੀ ਸੈਰ ਕਰਾਉਂਦੇ ਹਾਂ ਅਸੀਂ ਰਸਤਿਆਂ ਦੀ।
ਜਾਂਦੇ ਜਾਂਦੇ ਸੈਰ ਕਰਾਉਂਦੇ ਆ ਤੁਹਾਨੂੰ।
ਤੁਸੀਂ ਵੀ ਨਾਲ ਹੀ ਚੱਲੋ ਨਾਨਕੇ।
ਹਜੇ ਅਸੀਂ ਸਮਾਨ ਵੀ ਲੈਣਾ ਭਾਈ ਰੱਖੜੀਆਂ ਦਾ। ਕਿ ਲਿਆ ਵਾ ਕਿ ਲੈਣਾ?
ਲੈਣਾ, ਲੈਣਾ।
ਲੈਣਾ ਜੀ ਰੱਖੜੀਆਂ ਦਾ ਸਮਾਨ।
ਰੱਖੜੀਆਂ ਲੈਣੀਆਂ।
ਰੱਖੜੀਆਂ ਲੈਣੀਆਂ, ਹੋਰ ਕਿਆ ਲੈਣਾ?
ਮਠਿਆਈ ਦਾ ਡੱਬਾ ਵੀ ਲੈਣਾ ਆਪਾਂ ਨੇ।
ਮਠਿਆਈ ਦਾ ਡੱਬਾ ਲੈਣਾ। ਹਾਂ। ਤੇ ਹੁਣ ਅਸੀਂ ਚੱਲੇ ਆ ਜੀ, ਘਰ ਤੇ ਲੱਗੇ ਤੁਰਨ, ਗਾਹਾਂ ਜਾ ਕੇ ਤੁਹਾਨੂੰ ਮਿਲਦੇ ਆ। ਲਓ ਜੀ, ਪਹੁੰਚ ਗਏ ਮਠਿਆਈ ਵਾਲੀ ਦੁਕਾਨ ਤੇ। ਹਾਂ, ਦੇਖਦੇ ਹਾਂ ਹੁਣ ਕਿਆ ਲਈਏ, ਕਿਆ ਲਈਏ, ਕਿਆ ਲਈਏ। ਰੋਸਟਡ, ਹਾਂ, ਪਿਸਤਾ, ਕਲਾਕੰਦ ਤੇ ਬਰਫੀਆਂ। ਬਰਫੀ ਭਾਈ ਇੱਕ ਤੇ ਇੱਕ ਲੱਗੀ ਹੋਈ ਹੈ। ਢੋਡਾ ਬਰਫੀ, ਆਹ ਵਾਲੀ ਬਰਫੀ ਨਿੱਕਾ ਦੀਦੀ ਨੂੰ ਬਹੁਤ ਪਸੰਦ ਆ। ਲੈ ਹੈਗੀ ਤੀ ਬਾਈ ਕੋਲ ਯਾਰ, ਪਤਾ ਹੀ ਨਹੀਂ ਲੱਗਿਆ ਉਦਣ। ਜੇ ਉਦਣ ਪਤਾ ਲੱਗ ਜਾਂਦਾ, ਲੈ ਕੇ ਜਾਣੀ ਤੀ। ਤੇ ਕੋਈ ਨਾ, ਚਲੋ ਹੁਣ ਜਿੱਦਣ ਭੈਣ ਕੋਲ ਨੂੰ ਗਏ ਕਿਤੇ ਫੇਰ ਲੈ ਕੇ ਜਾਵਾਂਗੇ। ਹੈਂ? ਤੇ ਹੁਣ ਕਿਹੜੀ ਲਈਏ? ਪਿਸਤਾ ਲੈ ਲੈਂਦੇ ਮੈਂ ਕਹਿੰਦਾ, ਹਨਾ? ਪਿਸਤਾ ਬਰਫੀ। ਸੋ ਬਾਈ ਮਾੜਾ ਜਿਹਾ ਬਿਜੀ ਆ ਉੱਧਰ, ਫੇਰ ਦੇਖਦੇ ਆ। ਹੋਰ ਲੱਕੀ ਬਾਈ?
ਵਧੀਆ, ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ ਜੀ, ਠੀਕ ਆ।
ਠੀਕ ਠਾਕ ਆ?
ਕਿਰਪਾ ਜੀ, ਕਿਰਪਾ ਮਹਾਰਾਜ ਤੁਹਾਡੀ। ਆਹ ਪਿਸਤਾ ਕਰਿਓ ਬਰਫੀ ਕਿਲੋ।
ਪਿਸਤਾ ਬਰਫੀ?
ਹਾਂਜੀ, ਹਾਂਜੀ। ਮੈਚ ਵਾਲਾ ਫਿਰ ਉਦਣ ਬਾਈ ਜਾਣ ਨਹੀਂ ਦਿੱਤੀ ਟਰੋਫੀ ਕਿਤੇ, ਹੈਂ?
ਟਰੋਫੀ ਜਾਣ ਨਹੀਂ।
ਪਿੰਡ ਮੈਂ ਹੀ ਰੱਖੀ।
ਜਿੱਤਦੇ ਜਿੱਤਦੇ ਮੈਂ ਘੁੰਮਿਆ ਬਹੁਤ।
ਅੱਛਾ?
ਹਾਂ।
ਉਹ ਮੇਰੇ ਤੇ ਯਾਰ ਆਈ ਨਹੀਂ ਹੋਇਆ, ਆਉਣਾ ਤਾਂ ਹੈ ਤਾਂ ਮੈਂ। ਅੱਛਾ। ਆਹ ਟਾਈਮ ਜਿਹਾ ਹੀ ਨਹੀਂ ਲੱਗਿਆ ਉਦਣ।
ਸਹੁਰਾ ਸਾਹਿਬ ਤੁਹਾਡੇ ਬਹੁਤ ਉੱਥੇ ਦੇ।
ਅੱਛਾ, ਅੱਛਾ, ਹਾਂ, ਉਹ ਤਾਂ ਮੈਂ ਦੇਖੀ ਤੀ ਵੀਡੀਓ। ਤੇ ਚਲੋ ਵਧੀਆ, ਵਧੀਆ।
ਖੇਡਦਾ ਯਾਰ ਸਾਲ ਤੇ ਉੱਪਰ ਹੋ ਗਿਆ।
ਹਾਂ।
ਆਹੀ ਰਹਿਣ ਤੇ ਦੋ ਤਿੰਨ ਮੈਚ ਰਹਿਣ ਤੇ।
ਅੱਛਾ।
ਹਾਂ।
ਨਾ, ਨਾ।
ਅੱਜ ਰੱਖਣਾ, ਕੱਲ੍ਹ ਨੂੰ ਰੱਖਣਾ, ਕਦੇ ਕਿਸੇ ਨੂੰ ਕੰਮ, ਕਦੇ ਕਿਸੇ ਨੂੰ ਕੰਮ।
ਹਾਂ।
ਜਦ ਹੁਣ ਦਿਨ ਰੱਖਿਆ ਤੇ ਤੇਰੇ ਸਾਹਮਣੇ ਹੋ ਹੀ ਗਈ।
ਹੋਏ ਗਈ, ਹਾਂ। ਇਹ ਤਾਂ ਜਦ ਬੰਨ ਹੋ ਜਾਂਦਾ ਬਾਈ ਟਾਈਮ।
3 ਤਰੀਕ ਨੂੰ ਮੀਂਹ ਕਹਿੰਦੇ ਬਹੁਤ ਦੱਸਿਆ ਵਾ।
ਹਾਂ।
ਹਾਂ।
ਨਹੀਂ, ਨਹੀਂ, ਜਦ ਇਹ ਕੁਦਰਤੀ ਹੋਆ, ਜਦ ਟਾਈਮ ਬੰਨ ਹੋ ਗਿਆ, ਫਿਰ ਤਾਂ ਸਿਰੇ ਲੱਗੇ ਜਾਂਦਾ ਕੰਮ।
ਕੋਈ ਵੀ ਚੀਜ਼ ਆ, ਦੇਖ ਲਈ, ਟਾਈਮ ਬੰਨ ਹੋ ਗਿਆ ਫੇਰ
ਫੇਰ ਨਹੀਂ ਰੁਕਦੀ, ਫੇਰ ਤਾਂ ਸਿਰੇ ਲੱਗ ਕੇ ਰੁਕਦਾ ਕੰਮ। ਘੋਲ ਜੀ ਹੋਈ ਜਾਂਦੀ ਤੀ, ਹੈਂ।
ਘੋਲ। ਕਦੇ ਕੋਈ ਕਹਿੰਦਾ ਮੈਨੂੰ ਕੰਮ ਆ, ਕਦੇ ਕੋਈ ਕਹਿੰਦਾ ਮੈਨੂੰ ਕੰਮ ਆ।
<laughs> ਮੁੜ ਕੇ ਸਾਰੇ ਇਕੱਠੇ ਹੋ ਗਏ।
ਜਦੇ, ਜਦੇ।
<laughs> ਨਾ, ਨਾ, ਠੀਕ ਆ, ਠੀਕ ਆ। ਚਲ ਵਧੀਆ। ਚਲੋ, ਮਠਿਆਈ ਆਪਾਂ ਲੈ ਲਈ ਜੀ ਹੁਣ। ਅੱਜ ਨਹੀਂ ਬਾਈ, ਅੱਜ ਚੱਲੇ ਮਾਣੇ ਮਾਜਰੇ, ਚਮਕੌਰ ਸਾਹਿਬ। ਹਾਂ, ਮਾਮੇ ਹੋਰਾਂ ਦੇ ਕੋਲ। ਨਾਨਕੇ ਚੱਲੇ, ਹਾਂ। ਲਓ ਜੀ, ਪਹੁੰਚ ਗਏ ਰੱਖੜੀਆਂ ਦੀ ਦੁਕਾਨ ਤੇ।
ਇਹ ਇੱਕ ਗੱਲ ਕਹਾਂ, ਇੱਥੇ ਤੋਂ ਲੈਂਦੇ ਆ, 3-4 ਸਾਲ ਹੋ ਗਏ।
ਅੱਛਾ।
<laughs> ਤੇ ਫਿਰ ਦੱਸੋ ਕੁਛ ਯਾਰ, ਸਮਝ ਤਾਂ ਆਉਂਦਾ ਨਹੀਂ ਕਿੱਦਾਂ ਦੀ ਲਈਏ, ਕੀ ਕਰੀਏ।
ਠੀਕ ਹੁਣ ਤੈਂ ਬੰਨਣੀਆਂ ਭਾਈ।
ਰੱਖੜੀਆਂ ਲੈਣੀਆਂ, ਨਾਨੀ ਦੇ ਬੰਨ੍ਹਣੀ, ਇੱਕ ਮਾਮੀ ਦੇ ਬੰਨ ਹੋ ਜਾਣੀ।
ਨਾਨੀ ਮਾਮੀ ਦੇ ਵੀ ਬੰਨਣੀ ਆ?
ਹਾਂ, ਬੰਨ ਦਿੰਦੇ ਆ।
ਹਾਂ।
ਤੇ ਫਿਰ ਕਿਆ ਕਹਿੰਦੇ ਹੁੰਦੇ ਆ ਆਪਣੇ, ਜੇ ਰਕਸ਼ਾ ਬੰਧਨ ਦਾ ਮਤਲਬ ਇਹੀ ਨਹੀਂ ਹੁੰਦਾ ਵੀ ਭਾਈ ਤੇ ਭੈਣ ਦਾ ਪਿਆਰ, ਇਹ ਹੁੰਦਾ ਜਿਹੜਾ ਬੰਦਾ ਸਾਡੀ ਰਕਸ਼ਾ ਕਰਦਾ।
ਅੱਛਾ।
ਹਾਂ।
ਠੀਕ ਹੈ।
ਤੇ ਦੱਸੋ ਕੁਛ ਯਾਰ ਹੁਣ ਫਿਰ, ਦੋ ਵੀਰਿਆਂ ਨੂੰ ਹੋ ਜਾਣੀ, ਮਾਮਿਆਂ ਨੂੰ ਬੰਨਣੀ ਆ ਦੋ।
ਦੋ ਵੀਰੇ ਹੋ ਗਏ, ਦੋ ਮਾਮੇ।
ਇੱਕ ਮਾਮੀ, ਇੱਕ ਨਾਨੀ ਹੋ ਗਈ।
ਛੇ ਚਾਹੀਦੀਆਂ ਆਪਾਂ ਨੂੰ ਟੋਟਲ।
ਹੋ ਗਈਆਂ, ਮੈਂ ਉਹੀ ਤਾਂ ਕਹਿ ਰਹੀ ਹਾਂ, ਸਾਰੀਆਂ ਹੀ ਸੋਹਣੀਆਂ, ਕਰੇ ਕਿਆ ਬੰਦਾ ਹੁਣ।
ਰੱਖੜੀਆਂ ਤਾਂ ਭਾਈ ਸਾਰੀਆਂ ਹੈ ਇੱਕੋ ਤਰ੍ਹਾਂ ਦੀਆਂ ਹੀ ਆ ਸਾਰੀਆਂ ਹਨ। ਬਾਕੀ ਹੁਣ
ਇੱਥੇ ਉਹ ਨਹੀਂ ਹੈਗੀਆਂ ਜਿਹੜੀਆਂ ਆਪਾਂ ਨੇ ਬਾਜ਼ਾਰ 'ਚ ਨਹੀਂ ਤੇ ਦੇਖੀਆਂ ਹੈਗੀਆਂ, ਫੁੰਦੇ ਜਿਹੀ ਵਾਲੀਆਂ। ਭੋਲੀ ਮਾਸੀ ਦਾ ਫੋਨ ਆਇਆ, ਮਾਸੀ ਕਹਿੰਦੀ ਉਹ ਰੱਖੜੀਆਂ ਲੈ ਕੇ ਜਾਈਂ ਜ਼ਰੂਰ, ਜਿਹੜੀਆਂ ਪੁਰਾਣੇ ਜ਼ਮਾਨੇ 'ਚ ਬੰਨ੍ਹਦੇ ਹੁੰਦੇ ਤੇ, ਸਮਝਦੇ ਤੁਸੀਂ?
ਮੈਂ ਸਮਝ ਗਿਆ।
ਉਹ ਬੜਾ ਸਾਰਾ ਉਹ ਉਵੇਂ ਹੁਣ ਇੱਥੇ ਹੈ ਹੀ ਨਹੀਂ, ਨਹੀਂ ਤਾਂ ਬੰਦਾ ਲੈ ਲੈਂਦਾ।
ਆਹ ਦੇਖੋ ਤਾਂ।
ਦੇਖ ਲੈਂਦੇ ਆ, ਕਿਹੜੀ ਲਈਏ।
ਭੋਲੀ ਮਾਸੀ ਵਾਲੀਆਂ ਪਹੁੰਚ ਗਈਆਂ ਜੈਸਮੀਨ ਕਿ ਨਹੀਂ?
ਕਿੱਥੇ ਪਹੁੰਚੀ ਹੈ? ਮਾਸੀ ਕਹਿੰਦੀ ਤੁਸੀਂ ਭੇਜੀ ਹੈ। ਮੈਂ ਕਿਹਾ ਹੋਰ ਕਿਆ ਮਾਸੀ, ਅਸੀਂ ਭੇਜੀਆਂ ਵੀ ਹੈ।
ਹੱਦ ਹੋ ਗਈ ਯਾਰ।
ਮਾਸੀ ਕਹਿੰਦੀ ਫਿਰ ਟਾਈਮ ਤਾਂ ਲੱਗਣਾ ਹੀ ਆ, ਹੁਣ ਕਿਆ ਕਰੀਏ।
ਪਹੁੰਚ ਜਾਣੀ ਆ ਮਾਸੀ ਨੂੰ ਕਿਹਾ ਟੈਨਸ਼ਨ ਨਾ ਲੈ, ਰੱਖੜੀਆਂ ਤੱਕ ਤਾਂ ਪਹੁੰਚੂਗੀਆਂ।
ਮਾਸੀ ਕਹਿੰਦੀ ਤੀ, ਮਾਸੀ ਨੇ ਵੀ ਐ ਕਹਿੰਦੀ, ਕੋਈ ਨਹੀਂ, ਹਾਲੇ ਪਰਸੋਂ ਨੂੰ ਰੱਖੜੀਆਂ, ਕੱਲ ਪਰਸੋਂ ਤੱਕ ਪਹੁੰਚ ਜੂਗੀਆਂ।
ਮੈਂ ਮੋਲੂ ਨੂੰ ਵਿਚਾਰੇ ਨੂੰ ਉਦਾਂ 3-3 ਘੰਟੇ ਲਾਈਨ 'ਚ ਖੜਿਆ ਤਾਂ ਰੱਖੜੀਆਂ ਭੇਜੀਆਂ।
ਚੱਲ ਹੁਣ ਫਿਰ ਜ਼ੋਰ ਹੁੰਦਾ ਨਾ ਉਹ ਦਿਨਾਂ 'ਚ।
ਹਾਂ, ਲਾਈਨ ਹੀ ਬਹੁਤ ਬੜੀ ਤੀ। ਫੇਰ ਮੈਂ, ਹਾਂ, ਅਲੱਗ ਅਲੱਗ ਲੈ ਲੈਂਦੇ ਆ, ਦੋ ਆਹ ਹੋ ਗਈਆਂ।
ਦੋ ਆਹ ਹੋ ਗਈਆਂ।
ਦੋ ਜਿੱਦਾਂ ਆਹ ਲੈ ਲਾ, ਹਨਾ?
ਇਹ ਆਪਣੇ ਬੜਿਆਂ ਨੂੰ ਹੋ ਗਈਆਂ।
ਹਾਂ।
ਨਿਆਣੇ ਰਹਿ ਗਏ, ਨਿਆਣੇ ਥੋੜ੍ਹੇ।
ਨਿਆਣੇ ਜੋਗੀਆਂ, ਨਿਆਣੇ ਜੋਗੇ ਹੋਰ।
ਖੁਸ਼ ਆ ਵੀ ਇਹੋ ਜਿਹੀ ਦੇਤੀ ਸਾਨੂੰ।
ਹਾਂ, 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 ਨਿਆਣੇ ਤਾਂ ਇਹੋ ਜਿਹੀਆਂ ਹੀ ਪਸੰਦ ਕਰਦੇ, ਜਿੱਦਾਂ ਆਹ ਪਈਆਂ ਏ, ਹਨਾ?
ਇਹ ਵੀ ਠੀਕ ਆ ਵੈਸੇ।
ਦੇਖ ਲਾ, ਕੋਈ ਹੋਰ ਮਾਰ ਲਾ ਨਿਗਾਹ।
ਕਿਹੜੀ ਆਂਟੀ?
ਜੈਸਮੀਨ, ਆਹ ਦੇਖ ਤਾਂ, ਹਾਂ ਨਹੀਂ ਠੀਕ।
ਇਹ ਉਹਨੂੰ ਬੰਨ੍ਹ ਦੂੰਗੀ।
ਇਹ ਹੈ ਕਿਆ ਚੀਜ਼ ਹੈ ਇਹ?
ਇਹ ਲਾਈਟ ਆ।
ਲਾਈਟ ਬਲਦੀ ਹੋਣੀ।
ਪਰ ਉਹਨੂੰ ਕਿਆ ਪਤਾ ਲੱਗਣਾ ਲਾਈਟ ਦਾ। ਛੋਟੇ ਨੂੰ, ਅੰਗਦ ਨੂੰ।
ਦੂਆ ਤਾਂ ਬੰਨ੍ਹ ਸਕਦਾ।
ਦੂਏ ਨੇ ਵੀ ਨਹੀਂ ਬੰਨ੍ਹਣੀ। ਮੈਂ ਬੜਾ ਹੋ ਗਿਆ ਦੀਦੀ, ਹੁਣ ਸੋਹਣੀ ਜਿਹੀ ਲੈ ਕੇ ਆਇਆ ਕਰ।
ਹਾਂ।
ਐਂ ਕਹਿੰਦਾ ਉਹ।
ਅੱਛਾ।
ਹੋਰ ਕਿਆ।
ਰੱਖੜੀਆਂ ਤਾਂ ਹੋਰ ਫਿਰ।
ਉਹ ਕਨਫਿਊਜ਼ਨ ਚ ਆ ਗਏ ਵੀ ਉਹਨੂੰ ਕਿਹੇ ਜਿਹੀ ਦਈਏ।
ਫਿਰ ਆਹ ਦੇਖ ਲਓ।
ਕਿਹੜੀ? ਇੱਧਰ ਨੂੰ ਦੇਖ ਤਾਂ।
ਇਹ ਬੰਨੀ ਵੀ ਤਾਂ ਰਹੂਗੀ ਉਹਦੇ, ਬੰਨੀ ਵੀ ਤਾਂ ਰਹੂਗੀ।
ਆਹੋ, ਇਹ ਵੀ ਦੇਖ ਲੈ, ਤੇਰੀ ਮਰਜ਼ੀ ਆ, ਕਿਹੜੀ ਲੈਣੀ ਆ।
ਆਹ ਲੈ ਲੈਂਦੇ ਆ।
ਹਾਂ।
ਆਹ ਲੈ ਲੈਂਦੇ ਇੱਕ ਬਸ।
ਦੇਖ ਲੈ, ਚੱਲ ਹਾਂ, ਇਹ ਕਰ ਲਾ।
ਥੋੜਾ ਕਾਰਟੂਨ ਜਿਹਾ ਹੋ ਗਿਆ, ਕਿਉਂਕਿ ਹੁਣ ਉਹਦੇ ਇੰਨੇ ਟਾਈਟ ਵੀ ਨਹੀਂ ਬੰਨ ਹੋਣੀ ਹੈਗੀ, ਥੋੜੀ ਟਾਈਮ ਬੰਨ ਕੇ ਫਿਰ ਉਹ ਖੁੱਲ ਜੂਗੀ ਨਾ ਚਾਹੇ।
ਚੱਲ ਠੀਕ ਆ, ਠੀਕ ਆ, ਠੀਕ ਆ।
ਚਲੋ ਠੀਕ।
ਕਿਆ ਕਿਆ ਲੈਣਾ, ਕਿਆ ਕਿਆ ਹੈ?
ਪੂਰੀ ਤਰ੍ਹਾਂ ਦੀ ਆ ਇਹ।
ਸਾਫ ਜਿਹਾ ਪਾਈਂ ਯਾਰ ਫੁੱਲ, ਸਾਫ ਜਿਹਾ ਕੋਈ।
ਹੈਗੀ ਤਾਂ ਹੋਰੀ ਤਰ੍ਹਾਂ ਦੀ ਆ ਇਹ।
पेटी में आता ना, इसलिए लगता है।
ਇੱਕ ਪਾ ਦੇ ਛੋਟਾ।
ਸਾਫ ਜਿਹਾ ਫੁੱਲ ਪਾਈਂ। ਲਓ ਜੀ, ਕਰੀਏ ਕੱਲ੍ਹ ਦੀ ਭਾਈ ਤਿਆਰੀ ਸਬਜ਼ੀ ਦੀ, ਹੈਂ। ਰੱਖੜੀਆਂ ਨੂੰ ਆਉਣਾ ਹੁਣ ਭੈਣਾਂ ਨੇ ਸਾਰੀਆਂ ਨੇ। ਕਿਆ? ਅੱਛਾ, ਸ਼ਿਮਲਾ ਮਿਰਚ।
50 ਦੀ ਅੱਧਾ ਕਿਲੋ।
ਆ ਉਹਨਾਂ ਦੇ ਪਾ, ਆਹ ਸਾਫ ਜੀ, ਆਹ ਇੱਧਰ ਵਾਲੀ ਸਾਫ ਆ।
ਪੂਰੀ ਤਰ੍ਹਾਂ ਲੱਗ ਰਹੀ ਹੈ।
ਦੇਖ ਕੇ ਮਾੜਾ ਘੁਮਾ ਕੇ ਦੇਖ ਲਈਦੀ ਆ ਚਾਰੇ ਪਾਸੇ ਤੇ। ਓਹੋ ਜੈਸਮੀਨ, ਥੱਲੇ ਕਾਹਨੂੰ ਸਿੱਟਦੀ ਸਾਰੀਆਂ?
ਦੇਖ ਤਾਂ ਵੀਰ, ਕਿੰਨੇ ਹੋਈ?
ਮਿਕਸ ਵੈਜ ਬਣਾਉਣੀ ਆ? ਥੋੜੀਆਂ ਥੋੜੀਆਂ ਆਈਟਮਾਂ ਸਾਰੀਆਂ ਲੈ ਲੈਣੀਆਂ ਹੈ, ਬਸ ਹੋ ਗਈ। ਹੋਰ ਕਿਆ ਲੈਣਾ?
ਆਹ ਕਿਆ ਰੇਟ ਆ ਗਾਜਰ? 40 ਰੁਪਏ ਕਿਲੋ।
ਗਾਜਰ 40 ਰੁਪਏ ਕਿਲੋ। ਅਸੀਂ ਹੁਣ ਚਮਕੌਰ ਸਾਹਿਬ ਆਏ ਹੋਏ ਤੇ ਜੀ, ਅਸੀਂ ਕਿਹਾ ਚਲੋ ਇੱਥੋਂ ਹੀ ਲੈ ਜਾਈਏ ਸਬਜ਼ੀ, ਨਹੀਂ ਫਿਰ ਰੋਪੜ ਜਾਣਾ ਪੈਣਾ ਤਾਂ ਸਪੈਸ਼ਲ। ਤੇ ਕੱਦੂ ਦੇਖ ਲਓ ਕਿੱਡੇ ਕਿੱਡੇ ਪਏ ਬਾਈ, 5-5 ਕਿਲੋ ਦਾ ਕੱਦੂ। ਹੋਰ? ਹੋਰ ਕਿਆ ਲੈਣਾ?
ਕਿੰਨੇ ਕੁ ਪਾਵਾਂ?
ਕਿੰਨੀਆਂ ਕੁ ਪੈ ਜੂ ਹੋਰ?
ਬੈਂਗਣ ਕਿਆ ਰੇਟ ਆ?
ਸਾਫ ਜੇ ਦੇਖ ਕੇ ਪਾਈਂ।
ਜੇ ਛੋਟੀ ਪਾ ਲੈਂਦੀ ਆ।
ਆਹੀ ਪਾ ਲੈ, ਬੈਂਗਣੀ ਪਾ ਲੈ। ਦੇਖ ਕੇ, ਦੇਖ ਕੇ, ਮਾੜਾ ਜਿਹਾ ਘੁਮਾ ਲਈਦਾ ਹੁੰਦਾ ਇਹਨਾਂ। ਆ ਦੇਖਿਆ? ਸਬਜ਼ੀ ਲੈਂਦੇ ਨੂੰ ਮੈਨੂੰ ਘੱਟੋ ਘੱਟ 7-8 ਸਾਲ ਹੋ ਗਏ। ਹੋਰ ਕਿਆ?
ਕਿਲੋ ਕਰ ਦੇ।
ਹੋਰ ਪੈਣੀ ਆ, ਹੋਰ ਪੈਣੀ ਆ।
ਅੱਧਾ ਕਿਲੋ ਕਰ ਦੇ।
ਓਹੋ।
ਅੱਛਾ। ਹੋਰ ਉਹ ਨਹੀਂ ਹੈਗੀਆਂ ਫਲੀਆਂ ਫੁਲੀਆਂ?
ਆ ਦੇ ਪਈਆਂ।
ਪਾ ਦੇ, ਇਹ ਕਿਆ ਰੇਟ ਹੈ? 30 ਦੀ ਪਾ ਦੇ। ਦੇਖ ਤਾਂ।
ਹੋਰ ਪਾ।
ਲਓ ਜੀ, ਮਿਕਸ ਵੈਜ ਦਾ ਆਪਣਾ ਸਮਾਨ ਹੋ ਗਿਆ ਰੈਡੀ। ਉਹਦੇ ਚ ਹੁਣ ਮਿਕਸ ਵੈਜ ਚ ਆਪਾਂ ਫਲੀਆਂ, ਗੋਭੀ, ਗਾਜਰ, ਸ਼ਿਮਲਾ ਮਿਰਚ ਤੇ ਬੈਂਗਣੀ, ਇਹ ਆਈਟਮਾਂ ਪਾ ਲਈਆਂ।
ਦੇਖ ਲਓ।
ਮਟਰ ਆਪਾਂ ਦੂਏ ਲਿਆਉਂਗੇ ਕੱਢੇ ਕਢਾਏ। ਤੂੰ ਹੋਰ ਜਿਹੜੀ ਚੀਜ਼ ਲੈਣੇ ਵਾਲੀ ਉਹ ਲੈ ਲੈ। ਮਟਰ ਆਪਾਂ ਮਟਰ ਆਪਾਂ ਕੱਢੇ ਕਢਾਏ ਲੈ ਆਣੇ।
ਕੁਛ ਨਹੀਂ ਲੈਣੇ ਵਾਲਾ ਹੈਗਾ।
ਆਹ ਲੈ ਤਾਂ ਲੈਂਦੇ, ਮਟਰ ਥੋੜੇ ਸਾਫ਼ ਨਹੀਂ ਹੈਗੇ ਇਹ, ਥੋੜੇ ਖਰਾਬ ਜੇ।
ਹਾਂ।
ਕਿਲੋ ਕਰ ਦੀਂ ਯਾਰ। ਹੋਰ ਕੁਛ?
ਬਸ, ਹੋਰ ਤਾਂ ਕੁਛ ਨਹੀਂ ਲੈਣਾ।
ਹਾਂਜੀ, ਪਹੁੰਚ ਗਏ ਨਾਨੀ ਜੀ ਕੋਲ?
ਪਹੁੰਚ ਗਏ ਨਾਨੀ ਕੋਲ। Thank you so much, ਤੁਸੀਂ ਮੈਨੂੰ ਰੱਖੜੀਆਂ ਦਵਾਤੀਆਂ।
ਹਾਂ।
ਮੈਂ ਬੰਨੂੰਗੀ ਜਾ ਕੇ।
ਹਾਂ।
ਚਾਅ ਮਨਾਉਂਗੇ।
ਹਾਂ।
ਮਸੀ ਮਸੀ ਇਹ ਤਿਉਹਾਰ ਆਉਂਦਾ ਹੈ।
ਹਾਂ।
ਭੈਣਾਂ ਨੂੰ ਵੀ ਬੜਾ ਸ਼ੌਂਕ ਹੁੰਦਾ ਵੀ ਕੁਛ ਨਾ ਕੁਛ ਮਿਲੂਗਾ, ਹਨਾ?
ਹਾਂ, ਇਹ ਤਾਂ
ਚਾਹੇ ਵੈਸੇ ਉਹ ਮਤਲਬ ਨਹੀਂ ਵੀ ਲੈਣੇ ਲੈਣੇ ਜਾਣਾ, ਕਿਉਂਕਿ ਰਕਸ਼ਾ ਕਰਨੀ ਉਹ ਬਹੁਤ ਬੜੀ ਗੱਲ ਹੁੰਦੀ ਹੈ। ਮੁਸੀਬਤ ਦੇ ਵਿੱਚ ਖੜਨਾ, ਹਨਾ? ਖੁਸ਼ੀ ਦੇ ਵਿੱਚ ਕਹਿੰਦੇ ਸਾਰੇ ਖੜ ਜਾਂਦੇ ਆ, ਬੰਦੇ ਦਾ ਅਸਲੀ ਪਤਾ ਉਦੋਂ ਲੱਗਦਾ ਜਦੋਂ ਬੰਦਾ ਦੁੱਖ ਦੇ ਵਿੱਚ ਖੜਦਾ ਹੈ। ਠੀਕ ਹੈ, ਚਲੋ ਜੀ ਫਿਰ ਠੀਕ ਹੈ, ਹੁਣ ਅਗਲੇ ਵਲੌਗ 'ਚ ਮਿਲਦੇ ਹਾਂ। Bye bye.